ਬੜਾ ਮਤਲਬ ਮਨ ਨੂੰ ਦੁੱਖ ਲੱਗਿਆ ਵੀ ਕਿਸ ਹਾਲਾਤ 'ਚ ਇਹ ਮਾਤਾ ਜੀ ਸੰਤੋਸ਼ ਰਾਣੀ ਜੀ ਜਿਹੜੇ ਇਸ ਬੁਢਾਪੇ ਦੀ ਉਮਰ 'ਚ ਰਹਿ ਰਹੇ ਨੇ। ਜਦੋਂ ਇਹਨਾਂ ਦੇ ਨੂੰਹ ਤੇ ਪੁੱਤਰ ਨੇ ਇਹਨਾਂ ਦੀ ਸੇਵਾ ਕਰਨੀ ਸੀ, ਪਰ ਉਹਨਾਂ ਉਹ ਇਹ ਦੋਨੋਂ ਇਸ ਸੰਸਾਰ ਤੋਂ ਚਲੇ ਗਏ। ਬੱਚੇ ਜਿਨ੍ਹਾਂ ਨੇ ਆਪਣਾ ਫਿਊਚਰ ਬਣਾਉਣਾ ਪੜ੍ਹ ਕੇ, ਉਹ ਕਿਸ ਪ੍ਰੈਸ਼ਰ ਦੇ ਵਿੱਚੋਂ ਕੀ ਸਟੱਡੀ ਕਰਦੇ ਹੋਣਗੇ, ਕਿੰਨਾ ਉਹਨਾਂ ਦੇ ਦਿਮਾਗ ਤੇ ਪ੍ਰੈਸ਼ਰ ਹੋਊਗਾ ਜਦੋਂ ਕੱਲ ਇਹ ਇਹਨਾਂ ਨੂੰ ਖਾਲੀ ਕਰਨ ਦੇ ਆਰਡਰ ਆ ਗਏ ਵੀ ਜਿਹੜਾ ਇਹ ਘਰ ਹੈ ਇਹਨੂੰ ਖਾਲੀ ਕਰੋ। ਇਹ ਮਾਤਾ ਜੀ ਦੇ ਹੱਥ 'ਚ ਅਕਾਊਂਟ ਨੰਬਰ ਹੈ, ਜੋ ਤੁਸੀਂ ਪਵਾ ਸਕਦੇ ਹੋ, ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਜੋ ਵੀ ਤੁਸੀਂ ਮਦਦ ਕਰ ਸਕਦੇ ਹੋ ਉਹ ਜ਼ਰੂਰ ਇਹਨਾਂ ਦੇ ਅਕਾਊਂਟ 'ਚ ਪਾ ਕੇ ਤੇ ਆਪਾਂ ਇਹਨਾਂ ਦੀ ਮਦਦ ਕਰੀਏ, ਇਹਨਾਂ ਦਾ ਘਰ ਹੈ ਜਿਹੜਾ ਇਹਨੂੰ ਵਾਪਸ ਦਵਾਈਏ।
ਤੁਸੀਂ ਹੌਸਲਾ ਮੈਨੂੰ ਬਹੁਤ ਦਿੱਤਾ ਇਹਨਾਂ ਨੇ ਵੀ ਅਸੀਂ ਤੁਹਾਡੇ ਨਾਲ ਖੜੇ ਆ, ਕਿਸੇ ਤੁਸੀਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਬਾਕੀ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਆ ਵੀ ਮੇਰੇ ਮੇਰੇ ਬੱਚਿਆਂ ਦਾ ਕੁਝ ਕੀਤਾ ਜਾਵੇ, ਮੇਰੇ ਬੱਚਿਆਂ ਦਾ ਜਾਂ ਕੋਈ ਨੌਕਰੀ ਜਾਂ ਕੁਛ। ਇੱਕ ਕੁੜੀ ਆ, ਉਹ ਡਾਇਬਟੀਜ਼ ਮਰੀਜ਼ ਆ, ਪੋਤੀ ਮੇਰੀ ਆ, ਤਾਂ ਉਹਦਾ ਖਰਚਾ ਦਵਾਈ ਦਾ ਹੀ ਨਹੀਂ ਮਾਣ, ਇੰਨਾ ਖਰਚਾ ਹੋ ਜਾਂਦਾ ਉਹਦਾ। ਬੇਟਾ ਉਹ ਵੀ ਪੜ੍ਹਦਾ, ਉਹ ਵੀ ਪੜ੍ਹਦੀ, ਦੋਨੇ ਬੱਚੇ ਪੜ੍ਹਦੇ ਆ। ਮੈਨੂੰ ਕੋਈ ਸੋਰਸ ਨਹੀਂ, ਮੈਂ ਕਿੰਨੀ ਕੁ ਦੇਰ ਕਿਸ ਤੋਂ ਲੈ ਕੇ ਮੰਗ ਕੇ ਖਾਈ ਜਾਊਂਗੀ।
ਬੈਂਕ ਵੱਲੋਂ ਇੱਕ ਪਰਿਵਾਰ ਦੇ ਮਕਾਨ ਦੀ ਕੁਰਕੀ ਕਰਨ ਦੀ ਗੱਲ ਸਾਹਮਣੇ ਆਉਂਦੀ ਹੈ, ਸੋਸ਼ਲ ਮੀਡੀਆ ਤੇ ਚਰਚਾ ਹੁੰਦੀ ਹੈ। ਉਸ ਦੇ ਵਿੱਚ ਇੱਕ ਬਜ਼ੁਰਗ ਔਰਤ ਤੇ ਉਹਦੇ ਪੋਤੇ ਜਿਹੜੇ ਉਹ ਸ਼ਾਮਿਲ ਸੀਗੇ। ਹਾਲਾਂਕਿ ਇਸ ਖਬਰ ਨੂੰ PTC News ਨੇ ਕੀਤਾ ਤੇ ਖਬਰ ਦਾ ਅਸਰ ਇਹ ਹੋਇਆ ਕਿ ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਮਦਦ ਲਈ ਅੱਗੇ ਆ ਰਹੇ, ਖਾਸ ਕਰਕੇ AkaliDal ਦੇ ਸੀਨੀਅਰ ਲੀਡਰ RanjitSinghGill ਜਿਹੜੇ ਨੇ ਇੱਥੇ ਪਹੁੰਚੇ ਨੇ ਮਦਦ ਦੇ ਲਈ, ਪਰਿਵਾਰ ਦੇ ਨਾਲ ਮੌਜੂਦ ਆ ਤੇ ਬਾਕੀ ਲੀਡਰਸ਼ਿਪ AkaliDal ਦੀ ਉਹ ਵੀ ਮੌਜੂਦ ਆ। ਅਮਨ ਜੀ, ਉਹਨਾਂ ਨੇ ਵੀ ਜਿਹੜੀ ਖਬਰ ਹੈ ਇਹ ਪਹਿਲਾਂ ਨਸ਼ਰ ਕੀਤੀ ਸੀਗੀ। ਰਣਜੀਤ ਜੀ, ਤੁਸੀਂ ਅੱਜ ਖਾਸ ਤੌਰ ਤੇ ਇੱਥੇ ਪਹੁੰਚੇ ਹੋ, ਕਿਸ ਤਰੀਕੇ ਦਾ ਮਦਦ ਦਾ?
ਦੇਖੋ, ਅਸੀਂ ਕੱਲ ਸੋਸ਼ਲ ਮੀਡੀਆ ਤੇ ਜਿਹੜੀ ਇਹਨਾਂ ਦੀ ਵੀਡੀਓ ਦੇਖੀ ਜੋ ਵਾਇਰਲ ਹੋਈ, ਸੋ ਬੜਾ ਮਤਲਬ ਮਨ ਨੂੰ ਦੁੱਖ ਲੱਗਿਆ ਵੀ ਕਿਸ ਹਾਲਾਤ 'ਚ ਇਹ ਮਾਤਾ ਜੀ ਸੰਤੋਸ਼ ਰਾਣੀ ਜੀ ਜਿਹੜੇ ਇਸ ਬੁਢਾਪੇ ਦੀ ਉਮਰ 'ਚ ਰਹਿ ਰਹੇ ਨੇ, ਕਿਉਂਕਿ ਇਹਨਾਂ ਦੇ ਸੁੱਖ ਦਾ ਟਾਈਮ ਸੀ ਜਦੋਂ ਇਹਨਾਂ ਦੇ ਨੂੰਹ ਤੇ ਪੁੱਤਰ ਨੇ ਇਹਨਾਂ ਦੀ ਸੇਵਾ ਕਰਨੀ ਸੀ, ਪਰ ਉਹਨਾਂ ਉਹ ਇਹ ਦੋਨੋਂ ਇਸ ਸੰਸਾਰ ਤੋਂ ਚਲੇ ਗਏ ਤੇ ਉਹਨਾਂ ਦੇ ਜਾਣ ਨਾਲ ਇਹਨਾਂ ਦੇ ਸੌਂਕਾ ਇਹਨਾਂ ਦੇ ਉੱਤੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਨੇ, ਇੱਕ ਬੇਟਾ ਤੇ ਇੱਕ ਬੇਟੀ ਹੈ, ਉਹਨਾਂ ਦੀ ਪੜ੍ਹਾਈ ਦਾ ਬੋਝ ਵੀ ਜਿਹੜਾ ਇਹਨਾਂ ਤੇ ਪੈ ਗਿਆ। ਸੋ ਇਹਨਾਂ ਕੋਲ ਇਨਕਮ ਦਾ ਸੋਰਸ ਕੋਈ ਨਹੀਂ, ਕੋਈ ਸੋਰਸ ਨਹੀਂ ਇਹਨਾਂ ਦੇ ਕੋਲ। ਸੋ ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿਸ ਹਾਲਾਤ ਵਿੱਚ ਜੀ ਰਹੇ ਨੇ। ਬੱਚੇ ਜਿਨ੍ਹਾਂ ਨੇ ਆਪਣਾ ਫਿਊਚਰ ਬਣਾਉਣਾ ਪੜ੍ਹ ਕੇ, ਉਹ ਕਿਸ ਪ੍ਰੈਸ਼ਰ ਦੇ ਵਿੱਚੋਂ ਕੀ ਸਟੱਡੀ ਕਰਦੇ ਹੋਣਗੇ, ਕਿੰਨਾ ਉਹਨਾਂ ਦੇ ਦਿਮਾਗ ਤੇ ਪ੍ਰੈਸ਼ਰ ਹੋਊਗਾ ਜਦੋਂ ਕੱਲ ਇਹ ਇਹਨਾਂ ਨੂੰ ਖਾਲੀ ਕਰਨ ਦੇ ਆਰਡਰ ਆ ਗਏ ਵੀ ਜਿਹੜਾ ਇਹ ਘਰ ਹੈ ਇਹਨੂੰ ਖਾਲੀ ਕਰੋ। ਸੋ ਕੱਲ ਫਿਰ ਦੇਖ ਕੇ ਬੜਾ ਮਨ ਨੂੰ ਜਿਹੜਾ ਦੁੱਖ ਹੋਇਆ ਤੇ ਅਸੀਂ ਫਿਰ ਇਹ ਫੈਸਲਾ ਕੀਤਾ, ਮੈਂ ਕਿਹਾ ਵੀ ਅਸੀਂ ਜੋ ਵੀ ਰਲ ਕੇ ਸਾਰਿਆਂ ਦੇ ਸਹਿਯੋਗ ਨਾਲ, ਪਹਿਲਾਂ ਤਾਂ ਮੀਡੀਆ ਦਾ ਧੰਨਵਾਦ, ਤੁਹਾਡੀ ਖਬਰ ਵੀ ਮੈਂ ਦੇਖੀ ਚੈਨਲ ਤੇ, ਸੋ ਮੀਡੀਆ ਦਾ ਸਾਰੇ ਦਾ ਧੰਨਵਾਦ ਵੀ ਜਿਨ੍ਹਾਂ ਨੇ ਕਿ ਖਬਰ ਚਲਾ ਕੇ ਜਿਹੜੇ ਸਮਾਜਿਕ ਸੋਸ਼ਲ ਵਰਕਰ ਨੇ, ਉਹਨਾਂ ਨੇ ਮਤਲਬ ਇਹ ਅ, ਅ, ਸਾਨੂੰ ਵੀ ਕਈ ਫੋਨ ਕੀਤੇ ਨੇ ਤੇ ਵੀ ਆਓ ਰਲ ਕੇ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ। ਸੋ ਮੈਂ Gilllco ਗਰੁੱਪ ਵੱਲੋਂ ਪੰਜ ਲੱਖ ਰੁਪਏ ਇਹਨਾਂ ਨੂੰ, ਤੇ ਮੈਂ ਦੋ ਚਾਰ ਆਪਣੇ ਦੋਸਤਾਂ ਨੂੰ ਫੋਨ ਕੀਤਾ ਤੇ ਦੋ ਲੱਖ ਰੁਪਏ ਉੱਥੋਂ ਕਰਕੇ ਮੈਂ ਸੱਤ ਲੱਖ ਰੁਪਏ ਤਾਂ ਮੈਂ ਇਹਨਾਂ ਦੇ ਅਕਾਊਂਟ 'ਚ ਜਮ੍ਹਾਂ ਕਰਾਉਂਗਾ। ਬਾਕੀ ਅਸੀਂ ਖਰੜ ਸ਼ਹਿਰ ਸਾਡਾ ਬੜਾ ਇੱਥੇ ਕਿਰਪਾ ਹੈ ਬਾਬੇ ਦੀ, ਜ਼ਿਆਦਾਤਰ ਲੋਕ ਸੌਖੇ ਨੇ ਇੱਥੇ। ਸੋ ਇਹ ਸਾਡਾ ਵੈਸੇ ਵੀ ਸ਼ਹਿਰ ਜਿਹੜਾ ਬੜਾ ਧਰਮੀ ਸ਼ਹਿਰ ਹੈ, ਰਾਜਾ ਅੱਜ ਦਾ ਸ਼ਹਿਰ ਹੈ ਜਿਹੜਾ ਕਿ ਬਹੁਤ ਹੀ ਜਿਹੜਾ ਲੋੜਵੰਦਾਂ ਦੀ, ਗਰੀਬਾਂ ਦੀ ਮਦਦ ਕਰਦਾ ਸੀ, ਬੜਾ ਧਰਮੀ ਰਾਜਾ ਸੀ। ਸੋ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਉਸ ਰਾਜੇ ਦੇ ਉਸ ਧਰਮੀ ਸ਼ਹਿਰ 'ਚ ਰਹਿ ਰਹੇ ਹਾਂ, ਵੀ ਆਓ ਰਲ ਕੇ ਜੇ ਅੱਜ ਕਿਸੇ ਤੇ ਬਿਪਤਾ ਹੈ, ਤੁਸੀਂ ਜੋ ਮਦਦ ਕਰ ਸਕਦੇ ਆ। ਮਾਤਾ ਜੀ ਦੇ ਅਕਾਊਂਟ ਨੰਬਰ ਆਪ ਜ਼ਰੂਰ ਹਾਈਲਾਈਟ ਕਰ ਦਿਓ, ਇਹ ਮਾਤਾ ਜੀ ਦੇ ਹੱਥ 'ਚ ਅਕਾਊਂਟ ਨੰਬਰ ਹੈ, ਜੋ ਤੁਸੀਂ ਪਵਾ ਸਕਦੇ ਹੋ, ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਜੋ ਵੀ ਤੁਸੀਂ ਮਦਦ ਕਰ ਸਕਦੇ ਹੋ ਉਹ ਜ਼ਰੂਰ ਇਹਨਾਂ ਦੇ ਅਕਾਊਂਟ 'ਚ ਪਾ ਕੇ ਤੇ ਆਪਾਂ ਇਹਨਾਂ ਦੀ ਮਦਦ ਕਰੀਏ, ਇਹਨਾਂ ਦਾ ਘਰ ਹੈ ਜਿਹੜਾ ਇਹਨੂੰ ਵਾਪਸ ਦਵਾਈਏ। ਤੇ ਅਸੀਂ ਜਿਹੜੇ ਬੈਂਕ ਵਾਲੇ ਨੇ, ਟਾਟਾ ਕੈਪੀਟਲ ਵਾਲੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਕੋਈ ਇਹਨਾਂ ਦੇ ਪਰਿਵਾਰ ਦਾ ਸਾਰਾ ਕੁਝ ਦੇਖਦੇ ਹੋ ਤੇ ਸੈਟਲਮੈਂਟ ਕਰ ਦਿਓ। ਜਿੰਨੀ ਸੈਟਲਮੈਂਟ ਕਰਨ ਕਰੋਗੇ ਉਹ ਅਸੀਂ ਸਾਰੇ ਆ ਸਾਰੇ ਸਾਡੇ ਸਹਿਯੋਗੀ ਬੈਠੇ ਨੇ, ਸਾਰੇ ਸ਼ਹਿਰ ਨੂੰ ਅਸੀਂ ਆਪ ਬੇਨਤੀ ਕਰਕੇ ਅਸੀਂ ਉਹ ਇਹਨਾਂ ਦਾ ਜਿਹੜਾ ਉਹ ਲੋਨ ਹੈ ਇਹਨਾਂ ਦਾ ਭਰ ਕੇ ਤੇ ਇਹਨੂੰ ਇਹਨਾਂ ਦੀ ਐਨਓਸੀ ਲੈ ਕੇ ਆਵਾਂਗੇ।
ਦੇਖੋ, ਜਿਵੇਂ ਡੈਥ ਕੇਸ ਹੁੰਦਾ ਹੈ, ਇਸ ਨੂੰ ਲੈ ਕੇ ਕੋਈ ਲੀਗਲੀ ਸਲਾਹ ਵੀ ਲਿੱਤੀ ਜਾਊਗੀ, ਅਗਲੀ ਪੈਰਵੀ ਉਸ ਨੂੰ ਲੈ ਕੇ ਵੀ ਕੀਤੀ ਜਾਊਗੀ ਜਾਂ ਬੈਂਕ ਨਾਲ ਸਿਰਫ ਸੈਟਲਮੈਂਟ ਕੀਤੀ ਜਾਊਗੀ?
ਹਾਂ, ਦੇਖੋ ਇਹ ਇੱਕ ਪੁਆਇੰਟ ਹੈ ਵੀ ਕੀ ਜਦੋਂ ਬੰਦੇ ਉਹ ਦੋਨੋਂ ਚਲੇ ਗਏ, ਕੀ ਇਹਨਾਂ ਦਾ ਲੋਨ ਦੇਣਾ ਬਣਦਾ? ਉਹ ਇੱਕ ਲੀਗਲੀ ਪੁਆਇੰਟ ਹੈ ਵੀ ਕਿਆ ਉਹਨਾਂ ਦੀ ਬੈਂਕ ਨੇ ਇੰਸ਼ੋਰੈਂਸ, ਕਿਉਂਕਿ ਬੈਂਕ ਇੰਸ਼ੋਰੈਂਸ ਕਰਾਉਂਦਾ ਵੀ ਜੇ ਬੰਦੇ ਨੂੰ ਕੱਲ ਨੂੰ ਕੁਝ ਹੋਏ ਅਸੀਂ ਸਾਡਾ ਜਿਹੜਾ ਲੋਨ ਆ ਉਹ ਸੇਫ ਰਹੇ। ਉਹ ਹੁਣ ਦੇਖਣ ਵਾਲੀ ਗੱਲ ਆ, ਅਸੀਂ ਕੋਈ ਚੰਗਾ ਵਕੀਲ ਕਰਕੇ ਉਹ ਅਸੀਂ ਲੀਗਲੀ ਵੀ ਦੇਖਾਂਗੇ ਵੀ ਲੀਗਲੀ ਕੀ ਇਹਨਾਂ ਦਾ ਲੈਣਾ ਬਣਦਾ ਜਾਂ ਨਹੀਂ ਬਣਦਾ, ਕਿਉਂਕਿ ਹੁਣ ਕੋਰਟ ਦੇ ਆਰਡਰ ਨੇ। ਸੋ ਇਹ ਲੀਗਲੀ ਪੁਆਇੰਟ ਨਾਲ ਹੈ ਜਿਹੜਾ ਅਸੀਂ ਜ਼ਰੂਰ ਕਿਸੇ ਨਾ ਕਿਸੇ ਚੰਗੇ ਵਕੀਲ ਤੋਂ ਇਹਦੀ ਰਾਏ ਲਵਾਂਗੇ।
ਮਤਲਬ ਕਿ ਖਾਸ ਤੌਰ ਤੇ ਜਿਸ ਤਰੀਕੇ ਨਾਲ ਗਿੱਲ ਸਾਹਿਬ ਪਹੁੰਚੇ ਆ, ਬਹੁਤ ਸਾਰੇ ਅਮਨ ਜੀ ਹੋਰ ਸਾਰੇ ਲੋਕ ਪਹੁੰਚ ਰਹੇ ਆ ਮਦਦ ਲਈ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ?
ਮੈਨੂੰ ਸਾਰਿਆਂ ਨੇ ਮਿਲ ਕੇ ਬਹੁਤ ਬਹੁਤ ਮੈਨੂੰ ਨੇ ਹੈਲਪ ਕੀਤੀ, ਮੇਰੀ ਮਦਦ ਕੀਤੀ ਇਸ ਹਿਸਾਬ ਨਾਲ ਵੀ ਤੁਸੀਂ ਹੌਸਲਾ ਮੈਨੂੰ ਬਹੁਤ ਦਿੱਤਾ ਇਹਨਾਂ ਨੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਕਿਸੇ ਤੁਸੀਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਬਾਕੀ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਆ ਵੀ ਮੇਰੇ ਮੇਰੇ ਬੱਚਿਆਂ ਦਾ ਕੁਝ ਕੀਤਾ ਜਾਵੇ, ਮੇਰੇ ਬੱਚਿਆਂ ਦਾ ਜਾਂ ਕੋਈ ਨੌਕਰੀ ਜਾਂ ਕੁਛ। ਇੱਕ ਕੁੜੀ ਆ, ਉਹ ਡੇਵਿਡ ਮਰੀਜ਼ ਆ, ਪੋਤੀ ਮੇਰੀ ਆ, ਤਾਂ ਉਹਦਾ ਖਰਚਾ ਦਵਾਈ ਦਾ ਹੀ ਨਹੀਂ ਮਾਣ, ਇੰਨਾ ਖਰਚਾ ਹੋ ਜਾਂਦਾ ਉਹਦਾ। ਬੇਟਾ ਉਹ ਵੀ ਪੜ੍ਹਦਾ, ਉਹ ਵੀ ਪੜ੍ਹਦੀ, ਦੋਨੇ ਬੱਚੇ ਪੜ੍ਹਦੇ ਆ। ਮੈਨੂੰ ਕੋਈ ਸੋਚ ਨਹੀਂ, ਮੈਂ ਕਿੰਨੀ ਕੁ ਦੇਰ ਕਿਸ ਤੋਂ ਲੈ ਕੇ ਮੰਗ ਕੇ ਖਾਈ ਜਾਊਂਗੀ, ਕਿੰਨੀ ਕੁ ਦੇਰ ਕੋਈ ਦਊਗਾ, ਕੋਈ ਨਹੀਂ ਕਰਦਾ।
ਤੁਸੀਂ ਬੈਂਕ ਵਾਲਿਆਂ ਨੂੰ ਦੱਸਿਆ ਸੀ ਵੀ ਇਹ ਤਾਂ ਡੈਥ ਕੇਸ ਆ, ਦੋਨੋਂ ਹੀ ਡੈਥ ਹੋ ਚੁੱਕੀ ਹੈ ਜਿਹੜੇ, ਉਹ ਫਿਰ ਵੀ ਉਹਨਾਂ ਨੇ ਇਹਦਾ ਕੀਤਾ?
ਹਾਂਜੀ, ਫੇਰ ਵੀ ਉਹਨਾਂ ਨੇ ਉਹਨਾਂ ਨੂੰ ਉੱਥੇ ਗੁੰਮਰਾਹ ਕਰਕੇ ਤਾਂ ਅਸੀਂ ਡੈਥ ਸਰਟੀਫਿਕੇਟ ਪਹੁੰਚਾਤਾ ਸੀਗਾ ਜੀ ਉੱਥੇ। ਫੇਰ ਸਾਨੂੰ ਛੱਬੀ ਤਰੀਕ ਦਾ ਨੋਟਿਸ ਦੇ ਦਿੱਤਾ ਉਹਨਾਂ ਨੂੰ ਖਾਲੀ ਕਰਨ ਦਾ।
ਕਾਨੂੰਨੀ ਲੜਾਈ ਲੜੋਗੇ ਤੁਸੀਂ ਵੀ?
ਹਾਂਜੀ।
ਸੋ ਦੇਖ ਸਕਦੇ ਹੋ ਇਹ, ਅ, ਜਿਹੜੇ ਅ, ਮਾਤਾ ਜੀ ਨਾਲ ਹੈ, ਬਜ਼ੁਰਗ ਹੈ, ਉਹਨਾਂ ਦੇ ਜਿਹੜੇ ਪੋਤੇ ਨਾਲ ਨੇ ਤੇ ਮਦਦ ਕਰਨ ਲਈ ਬਹੁਤ ਸਾਰੇ ਜਿਹੜੇ ਸੱਜਣ ਪਹੁੰਚੇ ਨੇ। ਅਮਨ ਉਹਨਾਂ ਨੇ ਵੀ ਜਿਹੜੀ ਹੈ ਉਹ ਅ, ਜਿਹੜੀ ਇੱਕ ਵੀਡੀਓ ਬਣਾ ਕੇ ਤੁਸੀਂ ਨਸ਼ਰ ਕੀਤੀ ਸੀ, ਹੁਣ ਕਿਸ ਤਰੀਕੇ ਦੀ ਅਗਲੀ ਪੈਰਵੀ ਰਹਿਣ ਵਾਲੀ?
ਇੱਦਾਂ ਹੀ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਵੀਡੀਓ ਦੇਖ ਕੇ ਇੱਥੇ ਆਏ ਤੇ ਤੁਸੀਂ ਇਹਨੂੰ ਅਹ, ਗੱਲ ਨੂੰ ਸਰਕਾਰਾਂ ਤੱਕ ਵੀ ਪਹੁੰਚਾਇਆ। ਇਹਦਾ ਰਿਸਪੌਂਸ ਬਹੁਤ ਵਧੀਆ ਰਿਹਾ ਜੀ ਕਿ ਕੱਲ ਸਾਰੇ ਹੀ ਜਿੰਨੇ ਪਤਵੰਤੇ ਸੱਜਣ ਆ ਸਾਡੇ ਸ਼ਹਿਰ ਦੇ, ਉਹ ਆਏ। ਸਾਡੀ ਗਿੱਲ ਸਾਹਿਬ ਨਾਲ ਵੀ ਗੱਲ ਹੋਈ। ਗਿੱਲ ਸਾਹਿਬ ਨੇ ਪਹਿਲੀ ਪਹਿਲੀ ਗੱਲ ਇਹ ਮੇਰੇ ਨਾਲ ਇਹ ਕਰੀ ਕਿ ਤੂੰ ਅਮਨ ਦੱਸ ਵੀ ਆਪਾਂ ਕਿੰਨੇ ਕੁ ਪੈਸੇ ਦੇਣੇ ਆ ਉਹਨਾਂ ਨੂੰ, ਤੇ ਮੈਂ ਇਹਨਾਂ ਦੇ ਉੱਤੇ ਛੱਡੀ ਸੀ ਗੱਲ ਵੀ ਤੁਸੀਂ ਦੇਖੋ। ਤੇ ਗਿੱਲ ਸਾਹਿਬ ਨੇ ਜਿਹੜਾ ਅੱਜ ਸੱਤ ਲੱਖ ਰੁਪਇਆ ਦਿੱਤਾ, ਪਹਿਲਾਂ ਤਾਂ ਪਰਿਵਾਰ ਵੱਲੋਂ ਵੀ ਧੰਨਵਾਦ ਕਰਦੇ ਹਾਂ ਅਸੀਂ ਉਸ ਚੀਜ਼ ਦਾ। ਨੰਬਰ ਦੋ ਜਿਹੜੀ ਗੱਲ ਹੈ, ਉਹ ਇਹ ਦੱਸਣ ਵਾਲੀ ਹੈ ਜੀ ਇੱਥੇ ਕਿ ਬੈਂਕ ਨੇ, ਜਿੱਦਾਂ ਗਿੱਲ ਸਾਹਿਬ ਨੇ ਦੱਸਿਆ ਕਿ ਬੈਂਕ ਨੇ ਇੰਸ਼ੋਰਡ ਨਹੀਂ ਕੀਤਾ ਇਹਨਾਂ ਦੇ ਮਦਰ ਫਾਦਰ ਨੂੰ, ਬੱਚਿਆਂ ਦੇ ਮਦਰ ਫਾਦਰ ਨੂੰ, ਜਿਹੜੀ ਕਿ ਬੈਂਕ ਦੀ ਗਲਤੀ ਹੈ ਤੇ ਉਹਦਾ ਖਮਿਆਜਾ ਇਹ ਛੋਟੇ ਛੋਟੇ ਬੱਚੇ ਜਾਂ ਇੱਕ ਬਜ਼ੁਰਗ ਅ, ਔਰਤ ਨਹੀਂ ਭੁਗਤ ਭੁਗਤੂਗੀ ਇਸ ਚੀਜ਼ ਦਾ। ਜਿਹੜੀ ਦੂਜੀ ਗੱਲ ਹੈ ਕਿ ਬੈਂਕ ਨੇ ਗਲਤ ਤੱਥ ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਕੇ ਕਿ ਜਿਹੜੀ ਜੋਤੀ ਵਰਮਾ ਸਾਨੂੰ ਕਿਸ਼ਤ ਨਹੀਂ ਵੀ ਦੇ ਰਹੀ, ਜਦ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋਤੀ ਵਰਮਾ ਦੀ ਜਿਹੜੀ ਡੈਥ ਹੈ ਉਹ ਦੋ ਹਜ਼ਾਰ ਚੌਵੀ ਚ ਹੋ ਚੁੱਕੀ ਹੈ ਤੇ ਮਾਣਯੋਗ ਅਦਾਲਤ ਨੂੰ ਵੀ ਗੁੰਮਰਾਹ ਕਰਿਆ ਇਹਨਾਂ ਨੇ, ਬੈਂਕ ਵਾਲਿਆਂ ਨੇ। ਬੈਂਕ ਵਾਲਿਆਂ ਦੀ ਗਲਤੀ ਹੈ ਤੇ ਅਸੀਂ ਡਟ ਕੇ ਇਹਨਾਂ ਦਾ ਸਾਥ ਦਵਾਂਗੇ ਪਰਿਵਾਰ ਦਾ। ਤੇ ਅਸੀਂ ਬੈਂਕ ਦੇ ਅਹ, ਜਿਹੜਾ ਲੀਗਲ ਸਿਸਟਮ ਹੈ ਉਹਦੇ ਵਿੱਚ ਵੀ ਆ ਨੋਟਿਸ ਵਗੈਰਾ ਭੇਜੇ ਸੀ ਜਿਹੜੇ ਉਹਨਾਂ ਨੇ, ਆਪਾਂ ਸਲਾਹ ਕਰਕੇ ਐਡਵੋਕੇਟਸ ਦੇ ਨਾਲ ਤੇ ਆਪਾਂ ਇਹਨਾਂ ਦਾ ਵੀ ਉਹਨਾਂ ਨੂੰ ਜਵਾਬ ਵੀ ਦੇਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਬੈ- ਅਹ, ਕਾਨੂੰਨਨ ਤੌਰ ਤੇ ਇਹਨੂੰ ਵੇਵ ਆਫ ਕਰਾਇਆ ਜਾਵੇ।
ਠੀਕ, ਸੋ ਪਰਿਵਾਰ ਦੇ ਨਾਲ ਉਹ ਸਾਥੀ ਸਾਰੇ ਮੌਜੂਦ ਆ, ਗਿੱਲ ਸਾਹਿਬ ਮੌਜੂਦ ਆ, ਅਮਨ ਜੀ ਮੌਜੂਦ ਆ, ਬਾਕੀ ਸਾਥੀ ਮੌਜੂਦ ਆ ਜਿਹੜੇ ਅੱਜ ਮਦਦ ਲਈ ਪਹੁੰਚੇ, ਜਿਨ੍ਹਾਂ ਵੱਲੋਂ ਸੱਤ ਲੱਖ ਰੁਪਈਆ ਜਿਹੜਾ ਆ ਉਹ ਮਦਦ ਲਈ ਦਿੱਤਾ ਗਿਆ ਤੇ ਅਪੀਲ ਕੀਤੀ ਗਈ ਹੈ ਤਮਾਮ ਉਹਨਾਂ ਲੋਕਾਂ ਨੂੰ ਜਿਹੜੇ ਮਦਦ ਕਰਨਾ ਚਾਹੁੰਦੇ ਨੇ। ਇਸ ਲਈ ਇਹ ਬੈਂਕ ਅਕਾਊਂਟ ਹੈ, ਪਰਿਵਾਰ ਦਾ ਬੈਂਕ ਅਕਾਊਂਟ ਹੈ, ਕਿਉਂਕਿ ਅਮਾਉਂਟ ਜਿਹੜੀ ਹੈ ਉਹ ਵੀਹ ਲੱਖ ਤੋਂ ਕਿਤੇ ਵਧੇਰੀ ਹੈ, ਤਾਂ ਉਸ ਨੂੰ ਦੇਣ ਦੇ ਲਈ ਇਹ ਬੈਂਕ ਅਕਾਊਂਟ ਦੇ ਵਿੱਚ ਜੇਕਰ ਕੋਈ ਸੱਜਣ ਮਦਦ ਕਰਨਾ ਚਾਹੁੰਦਾ, ਮਦਦ ਕਰ ਸਕਦਾ। ਕਿਉਂਕਿ ਪਹਿਲਾਂ ਇਹ ਜਦ ਖਬਰ ਸਾਹਮਣੇ ਆਉਂਦੀ ਹੈ, ਪੀਟੀਸੀ ਨੇ ਇਸ ਨੂੰ ਕਵਰ ਕੀਤਾ, ਪਰਿਵਾਰ ਨੂੰ ਦਿਖਾਇਆ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਇੱਥੇ ਪਹੁੰਚਣੇ ਸ਼ੁਰੂ ਹੋਏ ਨੇ, ਖਬਰ ਦਾ ਅਸਰ ਨਜ਼ਰ ਆਇਆ, ਪਰ ਹਜੇ ਵੀ ਬਹੁਤ ਸਾਰੀ ਮਦਦ ਦੀ ਲੋੜ ਹੈ। ਫਿਲਹਾਲ ਹਜੇ ਮਦਦ ਹੋਣੀ ਸ਼ੁਰੂ ਹੋ ਚੁੱਕੀ ਹੈ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਖਰੜ।